ਮੇਰਾ ਨਾ ਪੈਰ ਸਲਿੱਪ ਹੋ ਗਿਆ ਸੀ। ਕਹਿੰਦਾ, "देखो गाइस, भाभी पोछा लगा रही है और ये भाभी का पैर फिसल गया और ये भाभी गिर गई।" 11 ਤੋਂ 1 ਵਜੇ ਤੱਕ ਦੀ ਪੜ੍ਹਾਈ ਕਰ ਚੁੱਕੀ ਹਾਂ, ਸਿਲੇਬਸ ਹੋ ਗਿਆ ਕੰਪਲੀਟ। ਮੰਮੀ ਕਹਿੰਦੇ, ਤੂੰ ਨਾ ਧੋ, ਛੱਡ ਦੇ, ਠੀਕ ਨਹੀਂ, ਮੈਂ ਆਪੇ ਧੋ ਲਾਂਗੀ। ਤੇ ਨੰਨੂ ਪਤਾ ਕੀ ਕਹਿੰਦੀ ਮੰਮੀ ਨੂੰ? ਕੀ ਕਿਹਾ ਸੀ ਤੂੰ?
ਤੁਸੀਂ ਬੋਲੋ ਨਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਸਵੇਰ ਦਾ ਟਾਈਮ ਹੈ ਤਕਰੀਬਨ 11 ਕੁ ਵਜੇ ਦਾ। ਸਾਰੇ ਆਪੋ ਆਪਣੇ ਕੰਮਾਂ ਤੇ ਜਾ ਚੁੱਕੇ ਨੇ ਨਾਸ਼ਤਾ ਵਗੈਰਾ ਕਰਕੇ, ਤੇ ਮੰਮੀ ਆਰਾਮ ਕਰ ਰਹੇ ਨੇ ਉੱਧਰ। ਮੇਰਾ ਕੱਲ ਪੇਪਰ ਹੈ ਤੇ ਪੇਪਰ ਦੀ ਕੋਈ ਖਾਸ ਤਿਆਰੀ ਨਹੀਂ ਹੋਈ ਕਿਉਂਕਿ ਮੈਂ ਬਿਮਾਰ ਸੀ, ਠੀਕ ਹੈ। ਤੇ ਅੱਜ ਥੋੜਾ ਜਿਹਾ ਠੀਕ ਲੱਗ ਰਿਹਾ ਕਿਉਂਕਿ ਦਵਾਈ ਚੱਲ ਰਹੀ ਹੈ ਹਲੇ ਵੀ, ਪਰ ਸਵੈਲਿੰਗ ਵਗੈਰਾ ਦਾ ਹਲੇ ਕੁਝ ਪਤਾ ਨਹੀਂ ਚੱਲਿਆ। ਡਾਕਟਰ ਨੇ ਟੈਸਟ ਵਗੈਰਾ ਕੀਤੇ ਸੀ, ਕੁਝ ਆਇਆ ਨਹੀਂ, ਸਾਰਾ ਕੁਝ ਨਾਰਮਲ ਹੈ, ਠੀਕ ਹੈ। ਤੇ ਹੁਣ ਮੈਂ ਇੱਧਰ ਪੜ੍ਹਾਈ ਦਾ ਕਰ ਰਹੀ ਹਾਂ, ਇੱਧਰ ਦੇਖੋ। ਤੇ ਇੱਧਰ ਮੈਂ ਪੜ੍ਹਦੀ ਪਈ ਸੀ ਤੇ ਪੜ੍ਹਦੇ ਪੜ੍ਹਦੇ ਨੀਂਦ ਆ ਗਈ ਮੈਨੂੰ। ਓਬਵੀਅਸਲੀ ਸਾਰਿਆਂ ਨਾਲ ਹੁੰਦਾ, ਪਰ ਮੇਰੇ ਨਾਲ ਤੇ ਕੁਝ ਜ਼ਿਆਦਾ ਹੀ ਹੁੰਦਾ। ਪੰਜ ਪੰਜ ਕੁ ਮਿੰਟ ਪੜ੍ਹਨ ਤੋਂ ਬਾਅਦ ਬਸ ਮੇਰੀਆਂ ਅੱਖਾਂ ਮੀਚਣ ਲੱਗ ਜਾਂਦੀਆਂ। ਤਾਂ ਕਰਕੇ ਮੈਂ ਹੁਣ ਚੱਲੀ ਸੀ ਚਾਹ ਬਣਾਉਣ ਲਈ, ਤੇ ਚਾਹ ਨਾਲ ਨਾਲ ਪੀਵਾਂਗੀ ਤੇ ਨਾਲ ਨਾਲ ਪੜਾਂਗੀ, ਕਿਉਂਕਿ ਸਿਰਫ ਅੱਜ ਦਾ ਹੀ ਦਿਨ ਹੈ ਤੇ ਫਾਈਨਲ ਪੇਪਰ ਨੇ। ਤੇ thank God, ਉਸ ਤੋਂ ਬਾਅਦ ਵਿੱਚ ਬਸ ਜਿਹੜਾ ਜਿਹੜਾ ਬੀਐਡ ਦਾ ਉਹ ਕੰਮ ਖਤਮ। ਚਲੋ ਜੀ, ਹੁਣ ਮੈਂ ਲੈ ਕੇ ਆਈ ਚਾਹ, ਪੀਂਦੇ ਪੀਂਦੇ ਫਿਰ ਮੈਂ ਪੜਾਂਗੀ। ਤੇ ਇੱਧਰ ਹੈ ਚੰਨੂ, ਸ਼ੂਟ ਕਰ ਰਿਹਾ ਹੈ। ਠੀਕ ਹੈ ਚੰਨੂ, ਕੈਸਾ ਹੈ ਤੂੰ?
ਠੀਕ ਹੂੰ।
ਇਹ ਨਾ ਬਹੁਤ ਟਾਈਮ ਬਾਅਦ ਪਿੰਡੋਂ ਆਇਆ ਤੇ ਇਹ ਬਹੁਤ, ਮਤਲਬ ਇਹਨੂੰ ਨਾ ਵਲੋਗਾਂ ਦਾ ਬਹੁਤ ਸ਼ੌਂਕ ਹੈ। ਜਦੋਂ ਇਹ ਛੋਟਾ ਸੀ ਨਾ, ਇਹ ਆਪਣੇ ਭਾਜੀ ਦੀ ਰੀਸ ਕਰਦਾ ਸੀ, ਹੈ ਨਾ ਚੁੰਨੂ? याद है ना, एक बार मैं जब पोचा लगा रही थी तो तू मेरा व्लॉग बना रहा था। ਹਾਂਜੀ, ਤੇ ਇੱਧਰ ਆਪਣਾ ਨੰਨੂ ਆ ਗਿਆ ਹੈ ਨਾ ਸਕੂਲ ਤੋਂ। ਕਾਕੇ ਯਾ ਹਮਾਰਾ ਬੱਚਾ, ਉਹ ਤੋਦੀ, ਉਹ ਤੋਦੀ, ਯਾ ਤੋਦੀ ਨੂੰ ਮੇਰਾ ਸੋਨਾ। ਇੱਧਰ ਤੇ ਇੱਧਰ ਆਓ, ਇੱਧਰ ਆਓ, ਇੱਧਰ ਆਓ। ਪਹਿਲਾਂ ਪਹਿਲਾਂ ਮੰਮਾ ਨੂੰ ਮਿਲ ਤੇ ਲੈ ਲੈ, ਪਕੜ ਬਣਾ ਮੇਰਾ ਸੋਨਾ ਪੁੱਤਰੂ, ਮੇਰਾ ਸੋਨਾ।
ਸਾਫ ਨਹੀਂ ਆ ਰਿਹਾ।
ਆਹ ਤੂੰ ਮੋਢਾ ਨਹੀਂ ਵੇਖਣਾ ਹੈਗਾ ਕੁੱਤਿਆ ਜਿਹਾ ਆਪਣਾ। ਤੂੰ ਤੇ ਪਾਰ ਕਰ ਲੈ ਮੰਮਾ ਨੂੰ।
ਮੈਂ ਪਾਣੀ ਪੀ ਕੇ ਆਈ।
ਓਕੇ। ਚੁੰਨੂ ਹੈ ਪਹਿਲਾਂ ਪਿੰਡ ਗਿਆ ਹੋਇਆ ਸੀ, ਹੁਣ ਹੀ ਆਇਆ। ਛੋਟਾ ਹੁੰਦਾ ਰਹਿੰਦਾ ਹੁੰਦਾ ਸੀ ਇੱਥੇ, ਹੈ ਨਾ ਚੁੰਨੂ?
ਹਾਂ।
ਤੇ ਇਹਨੂੰ ਵਲੋਗ ਬਣਾਉਣ ਦਾ ਬਹੁਤ ਸ਼ੌਂਕ ਹੈ।
ਰਸਤੇ 'ਚ ਮੈਂਗੋ ਜੂਸ ਪੀਤਾ।
ਸੱਚੀ?
ਹਾਂ।
ਓ ਜੀ।
400 ਰੁਪਏ ਸੋਨੂ ਭਈਆ ਨੇ ਖਰਚ ਕਰਵਾਈ ਹੈ।
ਅੱਛਾ।
ਹਾਂ।
ਤੇ ਇੱਕ ਵਾਰ ਚੁੰਨੂ, ਮੈਨੂੰ ਨਾ ਤੇਰੀ ਗੱਲ ਯਾਦ ਆ ਗਈ, ਤੂੰ ਵਲੌਗ ਬਣਾ ਰਿਹਾ ਸੀਗਾ ਨਾ ਲੈ ਕੇ, ਜਦੋਂ ਮੈਂ ਪੋਚਾ ਲਗਾ ਰਹੀ ਸੀ, ਮੇਰਾ ਨਾ ਪੈਰ ਸਲਿੱਪ ਹੋ ਗਿਆ ਸੀ। ਕਹਿੰਦਾ, "ਦੇਖੋ ਗਾਇਸ, ਭਾਬੀ ਪੋਚਾ ਲਗਾ ਰਹੀ ਹੈ ਔਰ ਇਹ ਭਾਬੀ ਦਾ ਪੈਰ ਫਿਸਲ ਗਿਆ ਔਰ ਇਹ ਭਾਬੀ ਗਿਰ ਗਈ।" ਮੈਨੂੰ ਕਈ ਵਾਰੀ ਬੜਾ ਹਾਸਾ ਆਉਂਦਾ ਸੀ ਇਸ ਗੱਲ ਤੇ। ਯਾਦ ਹੈ ਨਾ ਚੁੰਨੂ ਤੈਨੂੰ?
ਹਾਂ।
ਚੱਲ ਜਾ, ਤੂੰ ਖੇਲ ਲੈ। ਹਾਂ, ਫਿਰ ਨੰਨੂ, ਅੱਜ ਕੀ ਕਹਿੰਦੇ ਸੀ ਮੈਮ?
ਬਸ
ਉੱਚੀ ਬੋਲ ਨਾ।
ਬਸ ਚਪੇੜਾਂ ਮਾਰ ਕੇ ਬੋਲਾ ਘਰੇ ਚੱਲ ਜਾ। ਪੜ੍ਹਾਈ ਕੋਈ ਨਹੀਂ।
ਹੈ, ਤੈਨੂੰ ਚਪੇੜਾਂ ਮਾਰ ਕੇ ਘਰੇ ਭਜਾਤਾ ਹੈ? ਕਿਉਂ, ਚਪੇੜਾਂ ਕਿਉਂ ਮਾਰੀਆਂ?
ਪਤਾ ਨਹੀਂ। ਹੁਣ ਬਸ ਕਰੋ ਮੈਨੂੰ ਬਸ।
ਤੇ ਹੁਣ ਮੈਂ ਤਕਰੀਬਨ ਆਪਣੀ 11 ਤੋਂ 1 ਵਜੇ ਤੱਕ ਦੀ ਪੜ੍ਹਾਈ ਕਰ ਚੁੱਕੀ ਹਾਂ। ਸਿਲੇਬਸ ਹੋ ਗਿਆ complete. Complete in the sense short form ਦੇ ਵਿੱਚ ਮੈਂ ਕੀਤਾ, ਉਸ ਤਰ੍ਹਾਂ ਨਹੀਂ ਕੀਤਾ ਵੀ ਪੂਰਾ ਡਿਟੇਲ ਦੇ ਵਿੱਚ ਜਿੱਦਾਂ ਪੜ੍ਹਦੇ ਆ। ਥੋੜਾ ਥੋੜਾ ਹਰੇਕ ਚੀਜ਼ ਦਾ ਕਨਸੈਪਟ ਕਲੀਅਰ ਕਰ ਲਿਆ ਵੀ ਇਹਦੇ ਵਿੱਚ ਕੀ ਹੈ, ਕੀ ਨਹੀਂ। ਤੇ ਇੱਕ ਵਾਰ ਦੁਬਾਰਾ ਰੀਡਿੰਗ ਰਾਤ ਨੂੰ ਲੈ ਲਾਂਗੀ ਫਿਰ ਸਵੇਰੇ ਉੱਠ ਕੇ, ਠੀਕ ਹੈ। ਤੇ ਬਾਕੀ ਕਿਸਮਤ, ਜਿਹੋ ਜਿਹਾ ਪੇਪਰ ਆ ਗਿਆ, ਉਹਦੇ ਵਿੱਚੋਂ ਆ ਗਿਆ ਜੋ ਮੈਂ ਕੀਤਾ ਹੈ, ਤਾਂ ਫਿਰ ਵਧੀਆ ਗੱਲ ਹੈ, ਵੈਲ ਐਂਡ ਗੁੱਡ ਹੈ, ਬਾਕੀ ਰੱਬ ਰਾਖਾ। ਹੁਣ ਮੈਂ ਉੱਠਣ ਲੱਗੀ ਸੀ, ਹੁਣ ਨੰਨੂ ਆਇਆ, ਕੁਝ ਖਾਣ ਪੀਣ ਨੂੰ ਦੇਣਾ ਇਹਨੂੰ ਤੇ ਨਾਲੇ ਰਸੋਈ ਥੋੜੀ ਜਿਹੀ ਸਾਫ਼ ਕਰਨੀ ਹੈ। ਤੇ ਮੈਂ ਬਿਨਾਂ ਕੰਮ ਨਿਬੇੜੇ ਹੀ ਬੈਠ ਗਈ ਸੀ ਪੜ੍ਹਾਈ ਲਈ, ਤਾਂ ਕਿ ਇੱਕ ਵਾਰ ਰੀਡਿੰਗ ਹੋ ਜਾਵੇ। ਤੇ ਹੁਣ ਆਪਾਂ ਜਾਂਦੇ ਹਾਂ ਰਸੋਈ ਦੇ ਵਿੱਚ। ਚੱਲ ਕਾਕੇ, ਤੁਰ। ਵੈਸੇ ਤੂੰ
ਇਹ ਪਹਿਲਾਂ ਤਾਂ ਆਪਣੀ ਬਹੂ ਨਾਲ ਬੜਾ ਪਿਆਰ, ਪਹਿਲਾਂ ਕਹਿੰਦੇ ਸੀ ਬਈ ਚੱਲ ਕੰਮ ਕਰ, ਕੰਮ ਕਰ।
ਇੱਕ ਮਿੰਟ। ਤੇ ਮੈਂ ਨਾ ਭਾਂਡੇ ਧੋਣ ਲੱਗੀ ਸੀ ਤੇ ਮੰਮੀ ਕਹਿੰਦੇ, ਤੂੰ ਨਾ ਧੋ, ਛੱਡ ਦੇ, ਠੀਕ ਨਹੀਂ, ਮੈਂ ਆਪੇ ਧੋ ਲਾਂਗੀ। ਤੇ ਨੰਨੂ ਪਤਾ ਕੀ ਕਹਿੰਦੀ ਮੰਮੀ ਨੂੰ? ਕੀ ਕਿਹਾ ਸੀ ਤੂੰ?
ਤੁਸੀਂ ਬੋਲੋ ਨਾ।
ਦੱਸ ਨਾ, ਜਿਵੇਂ ਪਹਿਲਾਂ ਬੋਲਦੀ ਪਈ ਸੀ।
ਦੁਕਾਨ ਲਾਉਣ ਲੱਗਾ ਆਪਣੀ।
ਨੰਨੂ, ਬੋਲ ਪਹਿਲਾਂ।
ਨਹੀਂ, ਪਹਿਲਾਂ ਦੱਸ ਤੇ ਸਹੀ। ਅੱਗੇ ਤਾਂ ਕਹਿੰਦਾ ਮੰਮਾ ਪਿਆਰ ਨਹੀਂ ਕਰਦੀ ਤੈਨੂੰ।
ਪਹਿਲਾਂ ਤਾਂ ਤੁਸੀਂ ਤੁਹਾਨੂੰ ਪਿਆਰ ਨਹੀਂ ਕਰਦੀ ਸੀ, ਪਹਿਲਾਂ ਤੇ ਹੁਣ ਤੇ ਬਹੁਤ ਪਿਆਰ ਕਰਦੀ ਹੈ।
ਕਹਿੰਦੀ ਉਹ ਪਹਿਲਾਂ ਤੇ ਪਿਆਰ ਨਹੀਂ ਸੀ ਕਰਦੀ ਉਹਨੂੰ, ਕਹਿੰਦੀ ਸੀ ਆਪਣੀ ਬਹੂ ਨੂੰ ਕੰਮ ਕਰ, ਕੰਮ ਕਰ, ਹੁਣ ਤੇ ਕਹਿੰਦੀ ਬੜਾ ਪਿਆਰ ਆ ਰਿਹਾ।
ਪਹਿਲਾਂ ਹੁਣ ਜਿਹੜੀ ਨਵੀਂ ਬਹੂ ਆਣੀ ਆ, ਉਹਨੂੰ ਕਹੇਗੀ ਬਈ ਮੇਰੀ ਪਿਆਰੀ ਚਾਚੀ ਨੂੰ ਕਹਿਣਗੀ ਚੱਲ ਕੰਮ ਕਰ, ਤੂੰ ਨਾ ਕਰ।
ਝੱਲਾ ਜਿਹਾ। ਇਹ ਮੰਮੀ, ਇਹਨੂੰ ਇੰਨੀਆਂ ਗੱਲਾਂ ਕਿੱਥੋਂ ਆਉਂਦੀਆਂ ਨੇ?
ਪਤਾ ਨਹੀਂ, ਮੈਂ ਕਹਿੰਦੀ ਪਈ ਨਾ ਤੈਨੂੰ, ਤੂੰ ਛੱਡ ਦੇ ਭਾਂਡੇ ਵੀ, ਤੂੰ ਸਕੂਲ ਦਾ ਕੰਮ ਕਰ ਲੈ ਵੀ ਸਵੇਰੇ ਪੇਪਰ ਏ। ਤੇ ਕਹਿੰਦੀ ਹੁਣ ਤੈਨੂੰ ਬੜਾ ਬਹੂ ਨੂੰ ਕਹਿੰਨੀ ਏ, ਰਹਿਣ ਦੇ, ਰਹਿਣ ਦੇ, ਅੱਗੇ ਤੇ ਤੂੰ ਬੜਾ ਡਾਂਟਦੀ ਸੀ, ਕੰਮ ਕਰ ਲੈ, ਕੰਮ ਕਰ ਲੈ।
ਆ ਜਾਓ, ਆ ਜਾਓ, ਆ
ਹੈਂ?
ਪਤਾ ਨਹੀਂ ਇਹਦਾ ਦਿਮਾਗ ਇੰਨਾ ਕਿੱਥੋਂ ਚੱਲਦਾ ਹੈ।
ਜਾਓ, ਮੈਂ ਦੁਕਾਨ ਓਰੀਓ ਬਿਸਕਿਟ ਲੈ ਲਓ, ਓਰੀਓ ਬਿਸਕਿਟ।
ਹਾਂਜੀ, ਤੇ ਹੁਣ ਦੁਪਹਿਰ ਦਾ ਲੰਚ ਦਾ ਟਾਈਮ ਹੈ ਤੇ ਰੋਟੀ ਬਣਾਉਣ ਲੱਗੇ ਆ। ਮੰਮੀ ਉਧਰ ਕਰੇਲੇ ਛਿਲਦੇ ਪਏ ਨੇ, ਕਰੇਲੇ ਬਣਾਉਣੇ ਨੇ। ਫਿਰ ਉਸ ਤੋਂ ਬਾਅਦ ਮੈਂ ਜਾਣਾ ਗੁਰਦੁਆਰਾ ਸਾਹਿਬ। ਜਿਵੇਂ ਤੁਹਾਨੂੰ ਪਤਾ ਹੀ ਹੈ, ਗੁਰੂ ਅਰਜਨ ਸਾਹਿਬ ਜੀ ਦੇ ਸ਼ਹੀਦੀ ਦਿਨ ਚੱਲ ਰਹੇ ਨੇ, ਉਹਨਾਂ ਕਰਕੇ ਨਾ ਸੁਖਮਨੀ ਸਾਹਿਬ ਦੇ ਪਾਠ ਹੋ ਰਹੇ ਨੇ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਉਹ ਲੜੀ ਬੰਨੀ ਹੋਈ ਹੈ 21 ਪਾਠਾਂ ਦੀ, ਤਾਂ ਕਰਕੇ ਮੈਂ ਉੱਥੇ ਜਾਂਦੀ ਹਾਂ ਦੁਪਹਿਰ ਨੂੰ। ਹਾਂਜੀ, ਤੇ ਹੁਣ ਸਾਰੇ ਬੈਠੇ ਆ, ਸ਼ਾਮ ਦੀ ਚਾਹ ਪੀ ਰਹੇ ਨੇ ਤੇ ਨੰਨੂ ਉਧਰ ਸੁੱਤੀ ਪਈ ਹੈ।
ਇਹਨਾਂ ਨੂੰ ਵਾਸਤੇ ਓਰੀਓ ਇਹ ਬਿਸਕੁਟ, ਇਹ ਡੱਬਾ ਲੈ ਕੇ ਆਏ ਆ, ਇਹ ਸਾਰੇ ਕੱਢ ਕੱਢ ਕੇ ਖਾ ਗਈ ਏ।
ਸਵੇਰ ਦੀ ਰੋਟੀ ਨਹੀਂ ਖਾਧੀ, ਬਸ ਓਰੀਓ ਖਾਈ ਜਾਂਦੀ।
ਸਵੇਰ ਕੱਲ ਰਾਤ ਦੀ ਰੋਟੀ ਨਹੀਂ ਖਾਂਦੀ ਵੀ, ਇਹੀ ਕੱਢ ਕੱਢ ਬਿਸਕੁਟ ਖਾਈ ਜਾਂਦੀ ਹੈ। ਮੈਂ ਓਰੀਓ ਬਿਸਕੁਟ, ਓਰੀਓ ਬਿਸਕੁਟ ਖਾਈ ਜਾਂਦੀ ਹੈ। ਤੇ ਇਹ ਟਿਫਨ ਚ ਵੀ ਲੈ ਕੇ ਗਈ ਅੱਜ। ਇੱਕ ਉਹ ਨਮਕੀਨ ਸੀ, ਉਹ ਲਿਆਂਦਾ, ਉਹ ਲੈ ਗਈ ਹੈ। ਹੈਂ, ਤੇ ਮੈਨੂੰ ਕਹਿੰਦੀ ਇਹ ਦੱਸ, ਮੈਂ ਇਹਨੂੰ ਕਿਹਾ ਵੀ ਤੂੰ ਨਾ ਤੇ ਮਨਪ੍ਰੀਤ ਰਹਿਣ ਦੇ, ਵੀ ਮੈਂ ਧੋ ਲੈਣੀ ਆ ਬਰਤਨ ਭਾਂਡੇ ਧੋ ਲੈਣੀ ਆ, ਵੀ ਤੂੰ ਪੜ੍ਹ ਲੈ, ਵੀ ਤੇਰਾ ਸਵੇਰੇ ਪੇਪਰ ਹੈ, ਜਾਂ ਛੱਡ ਦੇ ਭਾਂਡੇ, ਰਹਿਣ ਦੇ ਤੂੰ, ਮੈਂ ਆਪੇ ਧੋ ਲੈਣੀ ਹੈ ਨਾ। ਮੈਨੂੰ ਕਹਿੰਦੀ ਹੈ, ਅੱਜ ਤੈਨੂੰ ਬੜਾ ਬਹੂ ਤੇ ਪਿਆਰ ਆਇਆ ਹੈ, ਅੱਜ ਤੂੰ ਬੜਾ ਬਹੂ ਤੇ ਪਿਆਰ ਕਰਨੀ ਪਈ, ਅੱਗੇ ਪਿੱਛੇ ਤੇ ਤੂੰ ਉਹਨੂੰ ਕਹਿੰਦੀ ਹੈ ਕਰ ਭਾਂਡੇ ਮਾਂਜ, ਚੱਲ ਭਾਂਡੇ ਕੱਪੜੇ ਧੋ, ਚੱਲ ਫਲਾਣਾ ਕਰ, ਚੱਲ ਕੰਮ ਕਰ। ਕਹਿੰਦੀ ਅੱਗੇ ਦੇ ਪਿੱਛੇ ਤੇ ਤੂੰ ਮੈਨੂੰ ਇਸ ਤਰ੍ਹਾਂ ਕੰਮ ਮੇਰੀ ਮੰਮਾ ਨੂੰ ਬੋਲਦੀ, ਅੱਜ ਤੈਨੂੰ ਬਹੂ ਤੇ ਬੜਾ ਪਿਆਰ ਆਇਆ ਹੈ।
ਪਤਾ ਨੀ ਇੰਨੀਆਂ ਗੱਲਾਂ ਕਿੱਥੋਂ ਸਿੱਖਦੀ ਹੈ।
ਮੈਂ ਤੇ ਸੁਣ ਕੇ ਹੀ ਹੈਰਾਨ ਹੋ ਗਈ ਹਾਂ ਵੀ ਇਹਦਾ ਦਿਮਾਗ ਵੇਖ ਲਓ।
ਇਹ ਸਭ ਫੋਨਾਂ ਦਾ ਕਮਾਲ ਹੈ, ਔਰ ਇਹੋ ਜਿਹਾ ਘਰ ਦੇ ਵਿੱਚ ਕੁਛ ਨਹੀਂ ਹੁੰਦਾ, ਬਸ ਫੋਨ ਤੋਂ ਹੀ ਸਿੱਖਦੀ ਜੋ ਸਿੱਖਦੀ ਹੈ।
ਹੈ। ਤੇ ਮੈਂ ਕਿਹਾ ਵੀ ਚੱਲ ਤੂੰ ਪੜ੍ਹਨੀ ਹੈ, ਤੇਰੇ ਪੇਪਰ ਨੇ, ਤੂੰ ਪੜ੍ਹ ਲੈ, ਤੇ ਚੱਲ ਰਹਿਣ ਦੇ ਭਾਂਡੇ ਭੁੰਡੇ ਤੂੰ ਛੱਡ ਦੇ।
ਤੇ ਹੁਣ ਅਸੀਂ ਆਏ ਸੀ ਛੱਤ ਤੇ, ਇਹ ਦੇਖੋ ਮੌਸਮ। ਮੁਸਕਾਨ, ਕੀ ਕਰ ਰਹੀ ਤੂੰ? ਚਾਹ ਪੀਣੀ ਵੀ ਹੈ? ਅੱਛਾ, ਸੂਪ, ਵਾਹ। ਤੇ ਇਹ ਦੇਖੋ, ਘੈਂਟ ਮੌਸਮ ਹੈ ਨਾ।
ਹੈਪੀ ਮਦਰਸ ਡੇ ਆਇਆ ਨਾ ਨਾਨੀ ਮਦਰ।
ਤੇ ਕਿਰਨ ਆਂਟੀ ਬੈਠੇ ਗੱਲਾਂ ਮਾਰਦੇ ਪਏ ਸੀ। ਤੁਸੀਂ ਕਿਹਦੇ ਨਾਲ ਬੈਠੇ ਗੱਲਾਂ ਮਾਰਦੇ ਪਏ ਸੀ? ਹਾਂਜੀ, ਤੇ ਹੁਣ ਛੱਤ ਤੇ ਆਈ ਸੀ ਮੈਂ ਫੇਰ ਦੁਬਾਰਾ ਚਾਹ ਪਾਣੀ ਪੀ ਕੇ ਪੜਨ ਦੇ ਲਈ, ਤੇ ਮੈਂ ਸੋਚਿਆ ਵੀ ਦੁਬਾਰਾ ਰੀਡਿੰਗ ਲੈ ਲੈਣੀ ਹੈ ਨਾ, ਸਟਾਰਟ ਕਰਨੀ ਆ। ਤੇ ਨੰਨੂ ਪੜਨ ਨਹੀਂ ਦੇ ਰਹੀ, ਫੋਨ ਲੈ ਕੇ ਮੇਰੇ ਸਰਾਣੇ ਬਹਿ ਜਾਂਦੀ ਹੈ ਵਾਰ-ਵਾਰ ਆ ਕੇ। ਚਲੋ ਜੀ, ਹੁਣ ਮੈਂ ਲੈਣੀ ਆ ਰੀਡਿੰਗ।
ਹਾਂਜੀ, ਤੇ ਹੁਣ ਸਾਰੇ ਘਰ ਆ ਗਏ ਨੇ ਤੇ ਇੱਧਰ ਡਿਨਰ ਚੱਲ ਰਿਹਾ, ਬੈਠੇ ਬੈਠੇ ਡਿਨਰ ਖਾ ਰਹੇ ਨੇ।
ਕਰੇਲਾ ਦਿਖਾ, ਕਰੇਲਾ ਦੇ ਕਿੰਨਾ ਸੋਹਣਾ ਕਰੇਲਾ ਦੇਖੋ।
ਕਰੇਲਾ ਐਵੇਂ ਨਾ ਵਿਖਾਓ ਯਾਰ, ਗੰਦਾ ਲੱਗਦਾ ਹੈ।
ਨਹੀਂ ਨਹੀਂ ਯਾਰ, ਵਧੀਆ, ਨਾਲ ਰਾਇਤਾ ਪਾਇਆ ਹੋਇਆ ਤੇ ਨਾਲ ਰੋਟੀਆਂ, ਨਜ਼ਾਰੇਦਾਰ।
ਹਾਂਜੀ, ਇਹ ਨਾਲ ਰਾਇਤਾ ਹੈ ਤੇ ਇਹ ਸਾਰੇ ਖਾ ਰਹੇ ਨੇ। ਤੇ ਇਸ ਵਲੌਗ ਦਾ ਆਪਾਂ ਇੱਥੇ ਹੀ ਐਂਡ ਕਰਨੇ ਆ। ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ। ਤੇ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਦੇ ਰਹੋ।
ਸਬਸਕ੍ਰਾਈਬ। ਗਲਤ ਬੋਲ ਗਈ। ਵੀਡੀਓ ਨੂੰ ਲਾਈਕ ਕਰ ਦਿਓ।
ਯਾਰ ਬਸ ਠੀਕ। ਹਾਂ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ ਬਸ।
ਹਾਂ, ਤੇ ਚੈਨਲ ਨੂੰ ਕਰ ਦਿਓ ਹਾਂ, ਸਤਿ ਸ੍ਰੀ ਅਕਾਲ ਜੀ।
ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ।
ਮੈਂ ਆਪਣੀ ਸ਼ਕਲ ਨੈਕਸਟ ਵਲੌਗ ਚ ਵਿਖਾਊਂਗਾ।
ਹਾਂ, ਸਾਰਿਆਂ ਵੱਲੋਂ ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਵੱਲੋਂ ਸਤਿ ਸ੍ਰੀ ਅਕਾਲ।
ਚਲ, ਨੰਨੂ
ਨੰਨੂ ਉਧਰ ਦੇਖੋ, ਉਹ ਵੀ ਬਿਨਾਂ ਕੱਪੜਿਆਂ ਤੋਂ। ਯਾਰ, ਗਰਮੀ ਬਹੁਤ ਹੈ ਨਾ।
ਹਾਂ।